ਸ਼ੰਭੂ ਬਾਰਡਰ ਲਈ ਕਣਕ ਦੀ ਟਰਾਲੀ ਲੈ ਕੇ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂ ਪਰਦੇ ਬਲਾ ਖਮੌਣ ਦੇ ਪਿੰਡ ਭਾਮੀਆਂ ਤੋਂ ਹੋਇਆ ਜਥਾ ਰਵਾਨਾ ਜਾਣਕਾਰੀ ਜਨ ਉਸਕੱਤਰ ਕਰਪਾਲ ਸਿੰਘ ਵੱਲੋਂ ਹਾਂਜੀ ਪ੍ਰਧਾਨ ਜੀ ਅੱਜ ਪਿੰਡ ਪਚੂ ਰਸਤ ਇਕੱਠੀ ਕਰੀ ਵੀ ਆ ਸ਼ੰਭੂ ਬਾਰਡਰ ਲੈ ਕੇ ਜਾਉਗੇ ਵਾਇਡਰ ਜੀ ਦਾ ਖਾਲਸਾ ਵਾਇਡ ਅਤੇ ਅੱਜ ਸਾਡੇ ਸਤਕਾਰਯੋਗ ਨਗਰ ਨਿਵਾਸੀ ਪਿੰਡ ਭਾਮੀਆਂ ਤੋਂ ਇਹਨਾਂ ਨੇ ਜਿਹੜਾ ਆਪਣਾ ਮੋਰਚਾ ਚੱਲਦਾ ਹੈ 13 ਫਰਵਰੀ ਤੋਂ ਸ਼ੰਭੂ ਬਾਡਰ ਤੇ ਖਨੌਰੀ ਬਾਡਰ ਤੇ ਡੱਬ ਵਾਲੀ ਬਾਡਰ ਤੇ ਵੀ ਚੱਲਦਾ ਹੈ ਕਿਉਂਕਿ 3 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਤੇ ਕਿਸਾਨਾਂ ਦੀ ਹੋਂਦ ਦੀ ਲੜਾਈ ਹੈ ਜਿਹੜੀ ਅਸੀਂ ਲੜ ਰਹੇ ਹਾਂ ਇਸ ਦੇ ਮੋਰਚੇ ਦੇ ਵਿੱਚ ਮਦਦ ਦੇ ਲਈ ਕਿਉਂਕਿ ਲੰਗਰ ਦੀਆਂ ਸਵਾਵਾਂ ਦੀ ਬਹੁਤ ਜ਼ਿਆਦਾ ਲੋੜ ਪੈਂਦੀ ਹੈ ਉਹਨਾਂ ਸਵਾਵਾਂ ਦੇ ਲਈ ਨਗਰ ਨਿਵਾਸੀ ਭਾਮੀਆਂ ਵੱਲੋਂ ਸਾਰਿਆਂ ਨੇ ਰਲ ਕੇ ਯੋਗਦਾਨ ਪਾਇਆ ਕਣਕ ਇਕੱਠੀ ਕੀਤੀ ਹੈ ਸੋ ਇਹ ਇੱਕ ਬਹੁਤ ਵੱਡੀ ਲੋੜ ਹੈ ਇਸ ਮੋਰਚੇ ਨੂੰ ਚਲਾਉਣ ਦੇ ਲਈ ਕਿਉਂਕਿ ਖਰਚ ਬਹੁਤ ਜ਼ਿਆਦਾ ਨੇ ਇਸ ਕਰਕੇ ਹਰ ਇੱਕ insan ਦਾ ਫਰਜ਼ ਬਣਦਾ ਹੈ ਉਹ ਜਿੰਨੇ ਵੀ ਲੋੜ ਮੁਤਾਬਕ ਸ਼ਰਦਾ ਦੇ ਮੁਤਾਬਕ ਇਹ ਚ ਆਪਣੀ ਸੇਵਾ ਪਾ ਸਕਦਾ ਉਹਨੂੰ ਪਹੁੰਚਣੀ ਚਾਹੀਦੀ ਹੈ ਇਸ ਨਗਰ ਵੱਲੋਂ ਵੀ ਅਪਰਾਲਾ ਕਰਕੇ ਕਾਣਕ ਕੋਸ਼ਿਸ਼ ਸੌਦੇ ਲੈ ਦਾਲਾਂ ਕੋਹ ਵਗੈਰਾ ਦੀ ਮਦਦ ਹੈ ਜਿਹੜੀ ਅੱਜ ਅਸੀਂ ਸ਼ੰਭੂ ਬਾਟਰ ਤੇ ਭੇਜ ਰਹੇ ਸੋ ਅਸੀਂ ਧੰਨਵਾਦ ਕਰਦੇ ਆ ਇਹਨਾਂ ਨਗਰ ਨਿਵਾਸੀਆਂ ਦਾ ਵੀ ਅਤੇ ਹੋਰ ਨਗਰਾਂ ਨੂੰ ਵੀ ਬੇਨਤੀ ਕਰਦੇ ਆ ਇਹ ਉਪਰਾਲਾ ਕਰੋ ਤਾਂ ਕਿ ਆਪਾਂ ਇਸ ਮੋਰਚੇ ਨੂੰ ਅਖੀਰ ਹੀ ਅਖੀਰ ਤੱਕ ਪਹੁੰਚਾਉਣ ਦੇ ਲਈ ਜਿਹੜੀਆਂ ਲੋੜਾਂ ਹਨ ਮੋਰਚੇ ਦੀਆਂ ਉਹਨਾਂ ਨੂੰ ਪੂਰੀਆਂ ਕਰਨ ਵਾਸਤੇ ਆਪਣੇ ਨਗਰਾਂ ਚੋਂ ਕੁਝ ਕਾਣਕ ਇਕੱਠੀ ਕਰਿਓ ਕੁਝ ਮਾਇਆ ਦੀ ਵੀ ਲੋੜ ਹੈ ਕਿਉਂਕਿ ਪਹਿਲਾਂ ਵੀ ਨੁਕਸਾਨ ਬਹੁਤ ਹੋ ਚੁੱਕਿਆ ਹੈ ਕਨੌਰੀ ਬਾਰਡਰ ਦੇ ਕਿਸਾਨਾਂ ਦਾ ਉਹਦੀ ਵੀ ਪਰਪਾਈ ਕਰਨੀ ਪੈਣੀ ਆ ਆਪਾਂ ਨੂੰ ਕਿ ਉਹ ਵੀ ਘਾਟ ਤੇ ਘਟ ਵੀ 35-50 ਲੱਖ ਦਾ ਨੁਕਸਾਨ ਆ। ਕੋਈ ਵੀ ਸਾਡਾ ਫਰਜ਼ ਬਣਦਾ ਵੀ ਵੀ ਉਹਨਾਂ ਨੇ ਵੀ ਪਰਪਾਈ ਪੀਸੀ ਕਰੀ। ਇਸ ਕਰਕੇ ਬੇਨਤੀ ਆ ਸਾਡੀ ਕਿ ਇਸੇ ਤਰ੍ਹਾਂ ਜਿਦਾ ਜਿਸ ਤਰ੍ਹਾਂ ਅੱਜ ਭਾਮੀਆਂ ਨਗਰ ਵੱਲੋਂ ਇਹ ਸੇਵਾ ਸ਼ੰਭੂ ਬਾਰਡਰ ਤੇ ਭੇਜੀ ਜਾ ਰਹੀ ਆ, ਬਾਕੀ ਨਗਰਾਂ ਨੂੰ ਵੀ ਬੇਨਤੀ ਆ ਕਿ ਉਹ ਵੀ ਭਾਈਪਰਾਲਾ ਕਰਕੇ ਜਿਹੜੇ ਲੰਗਰ ਚੱਲ ਰਹੇ ਉਹਨਾਂ 'ਚ ਆਪਣੀਆਂ ਜਪੜੀਆਂ ਦੀਆਂ ਸੇਵਾਵਾਂ ਆਪਾਂ। ਉਹਨਾਂ ਅੱਜ 22 ਤਰੀਕ ਦੀ ਵੀ ਕਾਲ ਆ। ਆ ਜੀ ਹਾਂ ਬਾ 22 ਤਰੀਕ ਨੂੰ ਆਪਾਂ ਕਿਉਂਕਿ ਮੋਰਚੇ ਨੂੰ ਚੱਲਦੇ ਨੂੰ ਤਕਰੀਬਨ 3.5 ਮਹੀਨੇ ਦੇ ਕਰੀਬ ਹੋ ਜਾਣਾ ਹੈ ਜਦ ਤੱਕ ਉਸ ਕਰਕੇ ਆ ਹੁਣ ਅਸੀਂ ਜਿਹੜਾ ਮੋਰਚੇ ਥੋੜੇ ਜਿਹੀ ਸ਼ੁਰੂਤ ਕੱਟੀ ਹੋਈ ਸੀ ਕਿਉਂਕਿ ਕੰਮਾਂ ਕਰਾਂ ਕਰਕੇ ਕਮਾੜੀ ਦਾ ਟਾਈਮ ਸੀਗਾ ਕਣਕ ਦਾ ਸੀਜ਼ਨ ਸੀ ਕਣਕਾਂ ਵੀ ਸਾਹਮਣੀਆਂ ਸੀਗੀਆਂ ਸ਼ੁਰੂਤ ਕੱਟੀ ਹੋਈ ਤੇ ਉਸ ਕਰਕੇ 22 ਤਰੀਕ ਨੂੰ ਇੱਕ ਵੱਡਾ ਇਕੱਠ ਰੱਖਿਆ ਸੀ ਉਹ ਵੀ ਸਾਰੇ ਵੀਰਾਂ ਨੂੰ ਬੇਨਤੀ ਆ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਤੇ ਹੋਰ ਵੀ ਜਿੰਨੇ ਵੀ ਸਾਡੇ ਸਾਥੀ ਨੇ ਇਸ ਲੜਾਈ ਦੇ ਵਿੱਚ ਸ਼ਾਮਲ 22 ਤਰੀਕ ਨੂੰ ਵੱਤ ਵੱਦ ਗਿਣਤੀ ਦੀ ਸ਼ੰਭੂ ਬਾਡਰ ਤੇ ਪਹੁੰਚਣ ਕੇ ਪਹੁੰਚ ਕੇ ਆਪਣੀਆਂ ਹਾਜ਼ਰੀਆਂ ਲਾਉਣੀਆਂ ਉਸ ਤੋਂ ਬਾਅਦ ਅਗਲਾ ਐਕਸ਼ਨ ਹੈ ਜੋ ਜਿੱਤਵੰਦੀਆਂ ਨੇ ਦੇਣਾ ਉਸ ਦਿਨ 22 ਤਰੀਕ ਨੂੰ ਐਲਾਨ ਕੀਤਾ ਜਾਊਗਾ ਇਸ ਕਰਕੇ ਸਾਡੀ ਬੇਨਤੀ ਹੈ ਕਿ ਵੱਤ ਵੱਦ ਗਿਣਤੀ ਚ ਅਸੀਂ 22 ਤਰੀਕ ਨੂੰ ਸ਼ੰਭੂ ਬਾਡਰ ਤੇ ਖਨੌਰੀ ਬਾਡਰ ਤੇ ਆਪਣੀਆਂ ਹਾਜ਼ਰੀਆਂ